ਆਹ ਵੀਡੀਓ ਦੇ ਵਿੱਚ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ। ਇਹ ਇਨਸਾਨ ਪਹਿਲਾਂ ਗੱਡੀ ਸਟਾਰਟ ਕਰਦਾ, ਫਿਰ ਰੇਸ ਦਿੰਦਾ ਤੇ ਫਿਰ ਜਾਣਾ ਸ਼ੁਰੂ ਕਰ ਦਿੰਦਾ, ਡਰਾਈਵ ਕਰਦਾ। ਫੈਮਿਲੀ ਉਹਦੀ ਕਾਫੀ ਖੁਸ਼ ਆ, ਤੁਸੀਂ ਦੇਖ ਰਹੇ ਹੋ। ਉਹ ਆਪਣੀ ਫੈਮਿਲੀ ਵੱਲ ਦੇਖਦਾ, ਉਹਦੇ ਬੱਚੇ ਤੇ ਉਹਦੀ ਵਾਈਫ ਖੁਸ਼ ਹੁੰਦੇ ਨੇ। ਉਹ ਮੂਹਰੇ ਦੇਖਦਾ, ਅਚਾਨਕ ਕੁਛ ਆ ਜਾਂਦਾ, ਜਿਵੇਂ ਆਪਾਂ ਗੱਡੀ ਚਲਾਉਂਦੇ ਹਾਂ, ਮੂਹਰੇ ਕੁਛ ਆ ਜਾਂਦਾ ਤੇ ਉਹ ਐਕਸੀਡੈਂਟ ਹੋ ਜਾਂਦਾ। ਜਿਹੜੀ ਉਹ ਬੱਚੀ ਆ, ਉਹ ਦੇਖਿਓ, ਇਹਨੂੰ ਜੱਫੀ ਪਾ ਲੈਂਦੀ ਆ, ਯਾਨੀ ਕਿ ਸੀਟ ਬੈਲਟ। ਉੱਪਰੋਂ ਜਿਹੜੀ ਉਹਦੀ ਵਾਈਫ ਆ। ਇਹ ਕੰਮ ਕਰਦੀ ਆ ਸੀਟ ਬੈਲਟ ਆਪਣੇ ਲਈ। ਦੇਖੋ, ਗੱਡੀ ਦਾ ਜਾਂ ਐਕਸੀਡੈਂਟ ਹੁੰਦਾ, ਸ਼ੀਸ਼ਾ ਸ਼ੂਸ਼ਾ ਫੁੱਟ ਜਾਂਦਾ। ਇਹ ਜਿਹੜੀ ਸੀਟ ਬੈਲਟ ਆਪਣਾ ਸਿਰ ਅੱਗੇ ਲੱਗਣ ਤੋਂ ਬਚਾਉਂਦੀ ਆ, ਜਿਹਦੇ ਨਾਲ ਆਪਣਾ ਕੋਈ ਨੁਕਸਾਨ ਨਹੀਂ ਹੁੰਦਾ ਤੇ ਇਨਸਾਨ ਬਚ ਜਾਂਦਾ। ਇਸ ਲਈ ਜ਼ਿੰਦਗੀ ਨੂੰ ਗਲੇ ਲਗਾਓ, ਹਮੇਸ਼ਾ ਆਪਣੀ ਸੀਟ ਬੈਲਟ ਆ ਜਿਹੜੀ ਉਹ ਲਗਾ ਕੇ ਰੱਖੋ।